ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਸਰਕਾਰ ਵੱਲੋਂ ਦਰਬਾਰ ਸਾਹਿਬ ਦੇ ਗਲਿਆਰੇ ਵਿੱਚ ਪੈਂਦੇ ਵਿਰਾਸਤੀ ਮਾਰਗ ਨੂੰ ਸੁੰਦਰ ਬਣਾਉਣ ਦਾ ਉਪਰਾਲਾ ਕੀਤਾ ਗਿਆ। ਇਸ ਤਹਿਤ ਸੰਸਦ ਮੈਂਬਰ ਪਦਮ ਸ਼੍ਰੀ ਵਿਕਰਮਜੀਤ ਸਿੰਘ ਸਾਹਨੀ ਦੀ ਅਗਵਾਈ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹਾਜ਼ਰੀ ਵਿੱਚ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿਰਾਸਤੀ ਮਾਰਗ ਦਾ ਨਵੀਨੀਕਰਨ ਤੋਂ ਬਾਅਦ ਉਦਘਾਟਨ ਕੀਤਾ ਗਿਆ। ਇਸ ਮੌਕੇ ਸੰਗਤ ਦੀ ਸਹੂਲਤ ਲਈ ਨਵੇਂ ਚਾਰ ਗੋਲਫ ਕਾਰਟਾਂ ਦਾ ਵੀ ਉਦਘਾਟਨ ਕੀਤਾ ਗਿਆ। ਇਸ ਦੇ ਨਾਲ ਹੀ ਵਿਰਾਸਤੀ ਮਾਰਗ ਤੇ ਮਹਾਨ ਯੋਧਿਆਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਿੱਖ ਜਰਨੈਲ ਹਰੀ ਸਿੰਘ ਨਲਵਾ ਦੇ ਬੁੱਤਾਂ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਜ ਸਭਾ ਦੇ ਮੈਂਬਰ ਪਦਮ ਸ਼੍ਰੀ ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਕਿ ਢਾਈ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਵਿਰਾਸਤੀ ਮਾਰਗ ਦੇ ਰੈਨੋਵੇਸ਼ਨ ਅਤੇ ਰੈਟਰੋਫਿਟਿੰਗ ਦਾ ਕੰਮ ਰਸਮੀ ਤੌਰ ਤੇ ਅੱਜ ਪੂਰਾ ਹੋ ਗਿਆ। ਉਹਨਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੀ ਪਾਲਿਸ਼ਿੰਗ, ਟਾਈਲਾਂ ਦੀ ਮੁਰੰਮਤ, ਸਾਰੀਆਂ ਇਮਾਰਤਾਂ ਅਤੇ ਕਾਰੀਗਰੀ ਨੂੰ ਮੁੜ ਕੇ ਰੰਗ ਰੋਗਨ ਕੀਤਾ ਗਿਆ। ਉਹਨਾਂ ਕਿਹਾ ਕਿ ਸਾਫ਼ ਸਫਾਈ ਦੇ ਪ੍ਰਬੰਧ ਪੁਖਤਾ ਕੀਤੇ ਗਏ ਨੇ ਤੇ ਹਰੇ ਭਰੇ ਮਾਹੌਲ ਲਈ ਲਗਭਗ ਦੋ ਸੌ ਪੰਜਾਹ ਨਵੇਂ ਦਰਖਤ ਲਗਾਏ ਗਏ ਨੇ। ਉਹਨਾਂ ਦੱਸਿਆ ਕਿ ਸਫਾਈ ਪ੍ਰਬੰਧ ਨੂੰ ਮਜ਼ਬੂਤ ਕਰਨ ਲਈ ਤਕਰੀਬਨ ਪੰਜਾਹ ਲੱਖ ਰੁਪਏ ਦੀ ਆਟੋਮੈਟਿਕ ਸਫਾਈ ਮਸ਼ੀਨ ਲਗਾਤਾਰ ਤੈਨਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਸ਼ਰਧਾਲੂਆਂ ਦੀ ਸੁਵਿਧਾ ਲਈ ਗੋਲਫ ਕਾਰਟ ਮੁਹੱਈਆ ਕਰਵਾਏ ਗਏ ਨੇ, ਜਿਹੜੇ ਦਰਬਾਰ ਸਾਹਿਬ ਨੂੰ ਆਉਣ ਜਾਣ ਵਾਲੇ ਬਜ਼ੁਰਗਾਂ ਅਤੇ ਬਿਮਾਰ ਯਾਤਰੀਆਂ ਲਈ ਫ੍ਰੀ ਆਫ ਚਾਰਜ ਚਲਾਏ ਜਾਣਗੇ। ਇਸ ਪੂਰੇ ਪ੍ਰੋਜੈਕਟ ਤੇ ਲਗਭਗ ਨੱਬੇ ਲੱਖ ਰੁਪਏ ਦੀ ਲਾਗਤ ਆਈ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੁਨੀਆ ਭਰ ਵਿੱਚ ਸ਼ਾਂਤੀ, ਭਾਈਚਾਰੇ ਤੇ ਇਨਸਾਫ ਦਾ ਪ੍ਰਤੀਕ ਹੈ। ਇਸ ਪਵਿੱਤਰ ਮਾਰਗ ਦੀ ਸੇਵਾ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਉਹਨਾਂ ਕਿਹਾ ਕਿ ਕਾਰਪੋਰੇਸ਼ਨ, ਵਿਧਾਇਕਾਂ ਤੇ ਸਥਾਨਕ ਪ੍ਰਸ਼ਾਸਨ ਨੇ ਮਿਲ ਕੇ ਸਫਾਈ ਅਤੇ ਸੁਵਿਧਾਵਾਂ ਲਈ ਸੁਚੱਜਾ ਪ੍ਰਬੰਧ ਕੀਤਾ ਹੈ, ਜਿਸ ਦਾ ਮੁੱਖ ਉਦੇਸ਼ ਸੰਗਤ ਨੂੰ ਸਹੂਲਤਾਂ ਦੇ ਨਾਲ-ਨਾਲ ਪਵਿੱਤਰ ਮਾਹੌਲ ਪ੍ਰਦਾਨ ਕਰਨਾ ਹੈ। ਉਹਨਾਂ ਨੇ ਦੁਕਾਨਦਾਰਾਂ ਤੇ ਸਥਾਨਕ ਲੋਕਾਂ ਵੱਲੋਂ ਮਿਲੇ ਸਹਿਯੋਗ ਲਈ ਉਹਨਾਂ ਦਾ ਧੰਨਵਾਦ ਕੀਤਾ ਹੈ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ ਢਾਈ ਸਾਲ ਪਹਿਲੇ ਅਸੀਂ ਇਹ ਜੋ ਹੈਰੀਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਹੈ ਸਾਰੀਆਂ ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ ਪੰਜਾਹ ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। ਅੱਠ ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕਮ ਦੋ ਸਟੈਚੂ ਜੋ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ। ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ, ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਇਹ ਜਦੋਂ ਵੀ ਉੱਥੋਂ ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਦੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ ਨਤਮਸਤਕ ਹੋਣ, ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਾਂ ਦੁਕਾਨਾਂ ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਬਈ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਪਲਿਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ, ਔਰ ਇੱਥੇ ਢਾਈ ਸੌ ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਤੇ ਉਮੀਦ ਹੈ ਕਿ ਅੱਜ ਉਹਦੇ ਅਰਦਾਸ ਕਰਨ ਤੋਂ ਬਾਅਦ ਇਹ ਇੱਦਾਂ ਐਸਜੀਪੀਸੀ ਦੇ ਸਹਿਯੋਗ ਨਾਲ ਭੂਰੀ ਵਾਲੇ ਬਾਬਾ ਜੀ ਔਰ ਭਾਈ ਗੁਰਇਕਬਾਲ ਸਿੰਘ ਜੀ ਦੇ ਸਾਰੇ ਸੰਸਥਾਵਾਂ ਪਹੁੰਚੀਆਂ, ਯੂਨਾਈਟਿਡ ਸਿੱਖ ਵੀ, ਮੇਅਰ ਸਾਹਿਬ ਦੇ ਖਾਸ ਕਰਕੇ ਸਹਿਯੋਗ ਦਿੱਤਾ ਹੈ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।